ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅਸੀਂ ਖਨੌਰੀ ਬਾਰਡਰ ਤੋਂ ਇਹ ਵੀਡੀਓ ਪਾ ਰਹੇ ਹਾਂ ਕਿ ਜਿਹੜਾ ਲਗਾਤਾਰ ਇੱਕ ਸੌ ਤੇ ਚੁਤਾਲੀਵੇਂ ਦਿਨ ਇਹ ਮੋਰਚਾ ਚੱਲਿਆ ਗਿਆ। ਸੋ ਇਸ ਮੋਰਚੇ ਦੇ ਵਿੱਚ ਜਿੰਨੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਪਿੰਡਾਂ ਤੋਂ ਬੈਠੇ ਨਾ, ਉਹਨਾਂ ਦੇ ਚਾਹ ਲਈ ਜਿਹੜੀ ਦੁੱਧ ਦੀ ਸੇਵਾ ਹੈ, ਉਹ ਹਰ ਰੋਜ਼ ਬਦਲਵੇਂ ਜ਼ਿਲ੍ਹੇ ਦੀ ਆਉਂਦੀ ਹੈ ਤੇ ਅੱਜ ਵਾਰੀ ਹੈ ਜਿਹੜੀ ਮਾਨਸਾ ਜ਼ਿਲ੍ਹੇ ਦੀ, ਜਿਹਦਾ ਦੁੱਧ ਆਪਾਂ ਵੰਡਣ ਜਾ ਰਹੇ ਹਾਂ। ਸੋ ਇਸ ਕਰਕੇ ਲਗਾਤਾਰ ਜਿਹੜਾ ਦੁੱਧ ਦੀ ਸੇਵਾ ਹੈ ਲਗਾਤਾਰ ਆ ਰਹੀ ਹੈ। ਇਸ ਲਈ ਅਸੀਂ ਅਪੀਲ ਕਰਾਂਗੇ ਕਿ ਇਸ ਇਲਾਕੇ ਦੇ ਲੋਕ ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਹੈ, ਭਾਵੇਂ ਉਹ ਲੰਗਰ ਦੇ ਵਿੱਚ ਹੈ ਤੇ ਭਾਵੇਂ ਉਹ ਦੁੱਧ ਦੀ ਸੇਵਾ ਕਰ ਰਹੇ ਨੇ, ਸੋ ਉਹਨਾਂ ਨੂੰ ਅਪੀਲ ਹੈ, ਬੇਨਤੀ ਹੈ ਕਿ ਆਪਣੀ ਜਿਹੜੀ ਪਨੀਰੀ, ਜਿਹੜਾ ਆਪਣਾ ਝੋਨਾ ਲਗਭਗ ਲੱਗਣ ਦੇ ਕਿਨਾਰੇ ਹੈ ਔਰ ਕੰਮ ਹੈ ਜਿਹੜਾ ਨਿਪਟਾਉਣ ਦੇ ਕਿਨਾਰੇ ਹੈ, ਤੇ ਮੁੜ ਫੇਰ ਇਹ ਦੁੱਧ ਦੀ ਇਸ ਇਲਾਕੇ ਵਾਲੇ ਆ ਜਿਹੜੀ ਵੱਧ ਤੋਂ ਵੱਧ ਇਸ ਮੋਰਚੇ ਦੇ।